ਭਾਰਤ ਦੇਸ਼ ਦੇ ਨਕਸ਼ੇ ਨੂੰ ਜੁਲਤੇ ਸਨੇ ਪੈਰਾਹੇਟ ਦੇਣ ਵਾਲੇ ਕੋਸਲਰ ਪਤੀ ਨੇ ਗਲਤੀ ਦੀ ਮੰਗੀ ਮਾਫੀ ਇੱਕ ਪਾਸੇ ਜਿਸ ਦੇਸ਼ ਦੀ ਸ਼ਾਂਤ ਤਿਰੰਗੇ ਝੰਡੇ ਨੂੰ ਸਲਾਮੀ ਦਿੱਤੀ ਜਾ ਰਹੀ ਸੀ ਔਰ ਦੂਸਰੇ ਹੀ ਪਾਸੇ ਜਿਸ ਦੇਸ਼ ਦੇ ਝੰਡੇ ਨੂੰ ਸਲਾਮੀ ਦੇ ਕੇ ਆਪਣੇ ਆਪ ਨੂੰ ਦੇਸ਼ ਭਗਤ ਸਾਬਿਤ ਕੀਤਾ ਜਾ ਰਿਹਾ ਸੀ ਉੱਥੇ ਹੀ ਉਸ ਦੇਸ਼ ਦੇ ਨਕਸ਼ੇ ਨੂੰ ਆਪਣੇ ਪੈਰਾਂ ਹੇਠ ਰੋਲਿਆ ਜਾ ਰਿਹਾ ਸੀ ਇਹ ਘਟਨਾ ਨਾ ਹੀ ਕਿਸੇ ਬਾਹਰਲੇ ਮੁਲਕ ਦੀ ਹੈ ਨਾ ਹੀ ਹੀ ਲੋਕ ਬਾਹਰਲੇ ਮੁਲਕ ਦੇ ਵਸਿੰਦੇ ਹਨ ਬਲਿਕ ਜਿਸ ਦੇਸ਼ ਦੇ ਝੰਡੇ ਨੂੰ ਸਲਾਮੀ ਦਿੱਤੀ ਜਾ ਰਹੀ ਸੀ ਉਹ ਝੰਡਾ ਸਾਡੇ ਮਹਾਨ ਦੇਸ਼ ਭਾਰਤ ਦਾ ਤਿਰੰਗਾ ਝੰਡਾ ਸੀ ਅਤੇ ਜਿਸ ਦੇਸ਼ ਦੇ ਨਕਸ਼ੇ ਨੂੰ ਪੈਰਾਂ ਹੇਠ ਰੋਲਿਆ ਗਿਆ ਸੀ ਉਹ ਸਾਡੇ ਹੀ ਭਾਰਤ ਦੇਸ਼ ਦਾ ਨਕਸ਼ਾ ਹੈ ਸੋਸ਼ਲ ਮੀਡੀਆ ਤੇ ਦੇਸ਼ ਦੇ ਨਕਸ਼ੇ ਦੀ ਭੰਗ ਹੋਈ ਮਰਿਆਦਾ ਦੀਆਂ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ ਜਦੋਂ ਮਹਾਨਗਰ ਦੇ ਵਾਰਗ ਨੰਨਾ ਦੋਦੇ ਕੋਸਲਰ ਪਤੀ ਅਤੇ ਕੁਝ ਹੋਰ ਲੋਕਾਂ ਵੱਲੋਂ ਜਿਨ੍ਹਾਂ ਵੱਲੋਂ ਜਾਣੇ ਅਣਜਾਣੇ ਚ ਦੇਸ਼ ਦੇ ਨਕਸ਼ੇ ਦੀ ਮਰਿਆਦਾ ਭੰਗ ਕੀਤੀ ਗਈ ਸੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਜਦੋਂ ਰਾਸ਼ਟਰੀ ਝੰਡੇ ਨੂੰ ਸਲਾਮੀ ਦਿੱਤੀ ਜਾ ਰਹੀ ਸੀ ਭੀੜ ਜ਼ਿਆਦਾ ਹੋਣ ਕਰਕੇ ਤੱਕਾ ਵਗੈਰਾ ਵਜਣ ਨਾਲ ਉਹਨਾਂ ਦੇ ਪੈਰ ਭਾਰਤ ਦੇ ਨਕਸ਼ੇ ਉੱਪਰ ਚੱਲੇ ਗਏ ਸਨ ਜਿਸ ਬਾਰੇ ਪਤਾ ਚੱਲਣ ਤੋਂ ਬਾਅਦ ਉਹਨਾਂ ਲੋਕਾਂ ਤੋਂ ਮੁਆਫੀ ਮੰਗਦੇ ਹਨ ਜਿਨ੍ਹਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ ਪਰ ਇਹ ਲੋਕ ਫੋਟੋ ਖਿੱਚਵਾਣ ਦੇ ਚੱਕਰ ਵਿੱਚ ਮर्याਦਾ ਕਹਿੰਉ ਭੁੱਲ ਜਾਂਦੇ ਹਨ ਕਿ ਸੱਚ ਮੁੱਚ ਇਹਨਾਂ ਨੂੰ ਦੇਸ਼ ਨਾਲ ਪਿਆਰ ਹੈ ਆਪਣੇ ਜਵਾਬ ਜ਼ਰੂਰ ਦੇਣਾ ਜੀ। ਹਾਂਜੀ ਸਰ। ਇੱਕ ਜਿਹੜਾ ਤੁਹਾਡੇ ਵੱਲੋਂ ਕੱਲ ਝੰਡਾ ਲਹਿਰਾਇਆ ਗਿਆ ਉਹਦੀਆਂ ਵੀਡੀਓ ਵਾਇਰਲ ਹੋ ਰਹੀਆਂ। ਕੀ ਕਹਿਣਾ ਚਾਹੁੰਦੇ ਹੋ ਸਰ? ਪਹਿਲਾਂ ਤਾਂ ਸਾਰਿਆਂ ਨੂੰ ਜੈ ਹਿੰਦ ਜੈ ਭਾਰਤ। ਕੱਲ ਦੇਸ਼ ਦੀ ਆਜ਼ਾਦੀ ਦੀ ਬਰੇਗਣ ਸੀਗੀ ਹਰ ਸਾਲ ਦੀ ਤਰ੍ਹਾਂ। ਮੇਰੇ ਦਫ਼ਤਰ ਦੇ ਬਾਹਰ ਆਜ਼ਾਦੀ ਦੇ ਜਸ਼ਨ ਨੂੰ ਮਨਾਇਆ ਗਿਆ। ਪਰ ਉਹ ਦੇਸ਼ ਦਾ ਝੰਡਾ ਲहराਇਆ ਗਿਆ ਸਾਰਿਆਂ ਨੇ ਬੜੀ ਖੁਸ਼ੀਆਂ ਮਨਾਈਆਂ ਲੱਡੂ-ਮੁੰਡੇ ਕੇ ਬਹੁਤ ਹੀ ਉਤਸ਼ਾਹ ਤੇ ਸ਼ਰਧਾ ਨਾਲ ਸਾਰੇ ਸਾਥੀਆਂ ਨੇ ਵਾਰਡ ਨੰਬਰ 2 ਦੀ ਜਿੰਦੇ ਵੀ ਸਾਥੀ ਨੇ ਸਾਰਿਆਂ ਨੇ ਇਸ ਰਸਮ ਵਿੱਚ ਸ਼ਾਮਲ ਹੋ ਕੇ ਦੇਸ਼ ਦੀ ਇਜਾਦੀ ਦੇ ਬਰੇਗਨ ਮਨਾਈ ਹੈ ਪਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਕੋਈ ਵੀਡੀਓ ਟਰੋਲ ਹੋ ਰਹੀ ਹੈ ਪਰ ਮੈਂ ਜੋ ਦੇਖਿਆ ਹੈ ਵੀਡੀਓ ਨਹੀਂ ਇੱਕ ਨਾ ਕਿਸੇ ਮੇਰੇ ਸਾਥੀ ਨੇ ਜਾਂ ਸਾਡੇ ਵਾਰਡ ਦੇ ਕਿਸੇ ਬੰਦੇ ਨੇ ਇੱਕ ਫੇਸਬੁਕ ਤੇ ਆਪਣੀਆਂ ਫੋਟੋਆਂ ਆਪਣੀ ਫੋਟੋਆਂ ਸ਼ੇਅਰ ਕੀਤੀਆਂ ਗਈਆਂ ਸੀ ਉਹ ਫੋਟੋਆਂ ਨੂੰ ਚੁੱਕ ਕੇ ਉਹਨਾਂ ਨੂੰ ਮਤਲਬ ਯਾਦਗਾਰ ਕੀਤਾ ਗਿਆ ਅਗਰ ਗੱਲ ਕਰੀਏ ਕਿ ਉੱਥੇ ਜਿਹੜਾ ਕਹਿੰਦੇ ਕਿ ਇੱਥੇ ਜਿਹੜਾ ਭਾਰਤ ਦੇ ਨਕਸ਼ੇ ਦੇ ਉੱਤੇ ਜੁੱਤੇ ਪਾ ਕੇ ਜਿੰਦਾਂ ਕਿ ਪੈਰ ਰੱਖੇ ਗਏ ਆ ਉੱਤੇ ਖੜੇ ਹੋ ਉੱਤੇ ਖੜੇ ਦੇ ਉੱਤੇ ਉਸ ਚੀਜ਼ ਨੂੰ ਜ਼ਿਆਦਾ ਦਰਸਾਇਆ ਗਿਆ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ ਮੈਂ ਸਾਰਿਆਂ ਨੂੰ ਪਹਿਲਾਂ ਇਹ ਗੱਲ ਕਹਿਣਾ ਚਾਹਨਾ ਹੈ ਕਿ ਭਾਰਤ ਸਾਡੇ ਦਿਲ ਵਿੱਚ ਵੱਸਦਾ ਹੈ ਸਾਡੇ ਜਿਹੜੇ ਖੂਨ ਖੂਨ ਚ ਜਿਹੜਾ ਆ ਉਹ ਪਰਦੇਸ ਦੀ ਇਹ ਨਾ ਹਰ ਚੀਜ਼ ਜਿਹੜੀ ਹੈ ਸਾਡੇ ਖੂਨ ਸ਼ਾਮਲ ਹੈ ਕਿਉਂਕਿ ਜਿਹੜਾ ਇਹ politically ਰੰਜਿਸ਼ ਨਾ ਕਈ ਚੀਜ਼ਾਂ ਹੁੰਦੀ ਹੈ ਨਾ ਇੱਕ ਵਾਰੀ ਆਪਾਂ ਦੇਖਦੇ ਆਂ ਵੀ ਜਿਹੜੇ ਬੰਦੇ politically ਰਾਜਨੀਤੀ ਦੀ ਥਾੜੀ ਵੱਧੀ ਹੁੰਦੇ ਆ ਉਹ ਹਰ ਛਿੱਕਣ ਕੀ ਗੱਲ ਨੂੰ ਉਹਨੂੰ ਵੱਡਾ ਕਰਕੇ ਦਿਖਾਉਂਦੇ ਆ ਤੇ ਜਦੋਂ ਮੈਂ ਵੀ ਇਹ ਫੋਟੋ ਦੇਖੀ ਮੈਨੂੰ ਪਤਾ ਲੱਗਾ ਵੀ ਆਹ ਚੀਜ਼ ਹੋਈ ਆ ਤੇ ਇਹ ਤੋਂ ਤੁਸੀਂ ਖੁਦ ਦੇਖੋਗੇ ਫੋਟੋ ਤੋਂ ਇਹ ਖੁਦ ਪਤਾ ਲੱਗਦਾ ਵੀ ਇਹ ਕੋਈ ਚੀਜ਼ ਇੰਟੈਂਸ਼ਨਲੀ ਨਹੀਂ ਹੋਈ ਕਿਉਂਕਿ ਇਕੱਠ ਜਿਆਦਾ ਹੋਣ ਕਰਕੇ ਨਾ ਜਾਣੇ-ਨਜਾਣੇ ਵਿੱਚ ਕਈ ਵਾਰ ਬੰਦਾ ਅੱਗੇ ਹੁੰਦਾ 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 ਕਿਤੇ ਅੱਗੇ ਥੋੜਾ ਬੰਦਾ ਪੈ ਰੱਖਿਆ ਜਾਂਦਾ ਹੈ ਇਹ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਵੀ ਜਿਹੜਾ ਕੋਈ ਕੋਈ ਬੰਦਾ ਇਸ ਗੱਲ ਨੂੰ ਇਹ ਸਮਝੇ ਵੀ ਕਿ ਅਸੀਂ ਉਹ ਜਿਹੜਾ ਆ ਭਾਰਤ ਦੇਸ਼ ਦਾ ਜਿਹੜਾ ਨਕਸ਼ਾ ਆਪਣੇ ਪੈਰਾਂ 'ਤੇ ਲਿਆ ਗਿਆ ਹੈ ਨਹੀਂ ਤੁਹਾਡੇ ਦਿਲ 'ਚ ਦੇਸ਼ ਪ੍ਰੇਮ ਹੈ ਜੀ ਤਾਂ ਹੀ ਤੁਸੀਂ 15 ਅਗਸਤ ਦਾ ਜਿਹੜਾ ਮਨਾਰੇ ਸੀਗੇ ਫੈਸਟੀਵਲ ਪਰ ਦੂਜੇ ਪਾਸੇ ਕਿਤੇ ਨਾ ਕਿਤੇ ਅਨਗੈਲੀ ਹੋਈ ਇਸ ਸੀਨ ਨੂੰ ਜਿਕੇ ਜੀ ਦੇਖੋ ਜਾਣੇ-ਨਜਾਣੇ 'ਚ ਮੈਂ ਹੋਂ ਵੀ ਪਹਿਲਾਂ ਵੀ ਕਿ ਦੱਸਿਆ ਸੀ ਸਰਦਾਰ ਨੂੰ ਵੀ ਜਾਣੇ ਜਾਣੇ 'ਚ ਕਈ ਗਲਤੀਆਂ ਹੋ ਜਾਂਦੀਆਂ ਨੇ। ਕਈ ਚੀਜ਼ਾਂ ਇਸ ਤਰ੍ਹਾਂ ਨਹੀਂ ਹੁੰਦੀਆਂ ਜਦੋਂ ਕੋਈ ਬੰਦਾ ਅੱਗੇ ਪਿੱਛੇ ੱੱਕਾ ਪਾਈਦਾ ਬੰਦਾ ਅੱਗੇ ਨੂੰ ਆ ਜਾਂਦਾ ਠੀਕ ਹੈ ਨਾ। ਜੇ ਜਾਣੇ ਜਾਣੇ ਵਿੱਚ ਜਿਸ ਤਰ੍ਹਾਂ ਮੈਂ ਦੇਖਿਆ ਵੀ ਵਾਕਈ ਜਾਣੇ ਜਾਣੇ 'ਚ ਕੋਈ ਗਲਤੀ ਹੋਈ ਹੈ ਤੇ ਮੈਂ ਇਸ ਗੱਲ 'ਚ ਦਿਲ 'ਚ ਕੋਈ ਮਨੁੱਖੀ ਗੱਲ 'ਚ ਕੋਈ ਗੁਰੇਜ਼ ਨਹੀਂ ਕਰਦਾ ਵੀ ਆਪਣੀ ਗਲਤੀ ਜੇ ਕੋਈ ਗੱਲ ਜਾਣੇ ਜਾਣੇ ਦੀ ਗਲਤੀ ਹੁੰਦੀ ਉਹਦੇ ਵਾਸਤੇ ਮਾਫੀ ਮੰਗਣੀ ਚਾਹੀਦੀ ਹੈ। ਸੰਗਤ ਬਖਸ਼ਣ ਆਰ ਹੁੰਦੀ ਹੈ। ਜੇ ਕਿਸੇ ਵੀ ਸੰਗਤ ਨੂੰ ਜਾਣੇ ਜਾਣੇ ਵਿੱਚ ਜਿਹੜੀ ਹੋਈ ਗਲਤੀ ਕਰਨ ਕਿਸੇ ਨੂੰ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਆ ਤੇ ਮੈਂ ਦਿੰਦਿਆਂ ਗੈਰਾਂ ਤੋਂ ਮਾਫੀ ਮੰਗਦਾ ਤੇ ਮੈਂ ਇੱਥੇ ਵੀ ਦੱਸਣਾ ਚਾਹਨਾ ਕਿ ਜਿਹੜਾ ਇਹ ਛੰਡਾ ਰਸਮ ਹੈ ਅਸੀਂ ਅੱਜ ਤੋਂ ਨਹੀਂ ਕਰਦੇ ਜਾ ਰਹੇ ਪਿਛਲੇ ਕਿੰਨੇ ਸਾਲਾਂ ਤੋਂ ਕਰਦੇ ਆ ਰਹੇ ਹਾਂ ਕਿਉਂਕਿ ਮੈਂ ਜਿਸ ਜਿਸ ਪਰਿਵਾਰ ਨੂੰ ਸਵੰਧ ਰੱਖਦਾ ਹਾਂ ਉਹ ਪਰਿਵਾਰ ਹਮੇਸ਼ਾ ਹੀ ਦੇਖਦੀ ਰੱਖਿਆ ਲਈ ਪਹਿਲੀ ਕਿਤਾਬ ਦੇ ਖੜਾ ਰਿਹਾ ਹੈ ਮੇਰੇ ਫਾਦਰ ਸਾਹਿਬ ਖੁਦ ਆਦਮੀ ਜੋ ਕੈਪਟਨ ਰਿਟਾਇਰ ਹੋਏ ਨੇ ਮੇਰੇ ਤਾਇਆ ਜੀ ਕੈਪਟਨ ਰਿਟਾਇਰ ਹੋਏ ਨੇ ਮੇਰੇ ਚਾਚਾ ਜੀ ਜਿਹੜੇ ਨੇ ਆ ਉਹ ਸੀਏਐਸਐਫ ਚੋਂ ਐਜ਼ ਅ ਸੀਨੀਅਰ ਕਮਾਂਡਰ ਰਿਟਾਇਰ ਹੋਏ ਨੇ ਤੇ ਮੇਰਾ ਛੋਟ ਇਸ ਟਾਈਮ ਸਰਦਾਂ ਦੀ ਰਾਖੀ ਕਰ ਰਹੇ ਹੋ ਬੀਐਸਐਚ ਅਜ਼ এ ਕਮਾਂਡੇਡ ਲੱਗਾ ਹੋਇਆ ਜੇ ਕਲਸੀ ਪਰਿਵਾਰ ਬਾਰੇ ਤੁਸੀਂ ਪੂਰੇ ਵਾਰਡ ਨੰਬਰ 2 ਚ ਕਿਤੇ ਹੀ ਪੁੱਛ ਕੇ ਦੇਖ ਲਿਓ ਤੇ ਤੁਹਾਨੂੰ ਇਹ ਸੂਚ ਇਹ ਮਨਵੀ ਸਾਰੇ ਬੰਦੇ ਕਲੀਅਰ ਕੱਟ ਕਰਨਗੇ ਵੀ ਜੇ ਦੇਸ਼ ਭਗਤਾਂ ਦਾ ਕੋਈ ਪਰਿਵਾਰ ਹੈ ਜਿਨ੍ਹਾਂ ਨੇ ਆਪਣੇ ਖੂਨ ਨਾਲ ਇਹ ਦੇਸ਼ ਨੂੰ ਸਿਜਿਆ ਹੈ ਉਹ ਕਲਸੀ ਪਰਿਵਾਰ ਹੈ ਕਿਉਂਕਿ ਸਾਡਾ ਸਾਰਾ ਪਰਿਵਾਰ ਆਰਮੀ ਚ ਜਿੱਥੇ ਜਿੱਥੇ ਸਾਡੀ ਲੋੜ ਪਈ ਦੇਸ਼ ਨੂੰ ਉੱਥੇ ਖੜੇ ਦੇ ਸੀ ਹਮੇਸ਼ਾ